ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ?
ਤੂੰ ਕਾਲੀ ਵਿਸਾਖੀ
ਹੋਪ ਕਿ ਤੁਸੀਂ ਸਾਰੇ ਘੈਂਟ ਹੋਵੋਗੇ। ਨਵੀਂ ਵੀਡੀਓ ਤੇ ਨਵੇਂ ਦਿਨ ਤੇ ਨਵੇਂ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ।
ਸ਼ੜਕ ਚਾਰ ਵਿਸਾਖੀ।
ਤੇ ਹੁਣ ਅਸੀਂ ਉਡਾ ਰਹੇ ਆ ਗੁੱਡੀ। ਮੌਸਮ ਬੜਾ ਠੰਡਾ ਹੈ ਅੱਜ, ਸਾਰਾ ਦਿਨ ਨਹੀਂ ਧੁੱਪ ਉੱਤ- ਧੁੰਦ ਉਤਰੀ, ਧੁੰਦ ਹੀ ਬਹੁਤ ਜ਼ਿਆਦਾ ਪਈ, ਧੁੰਦ ਹਜੇ ਵੀ ਡਿੱਗਣ ਦੀ ਆ, ਜਿਸ ਤਰ੍ਹਾਂ ਤਰੇਲ ਹੁੰਦੀ ਨਾ। ਤੇ ਸਾਡੇ ਕੋਲ ਆਈ ਨਾਜ, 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 ਇੱਧਰ ਦੇਖ। ਚੱਲ ਜਿੱਪ ਬੰਦ ਕਰ। ਤੇ ਉਹ ਆਰੀਅਨ, ਓਏ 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 ਓਏ, ਆਰੀਅਨ ਨੇ ਉਹ ਉਡਾਇਆ ਗੁੱਡਾ।
ਪੂਪੂ ਬੜੀ ਪੂਪੂ ਬੜੀ।
ਹਾਏ ਹਾਏ ਹਾਏ, ਸੜਕ ਮਾਰੀ, ਫੇਰ ਮਾਰੀ, ਫੇਰ ਮਾਰੀ, ਬੋਲ ਅੰਦਰ ਕਰਕੇ।
ਇੱਧਰ ਚਾਚੂ, ਇੱਧਰ
ਨਹੀਂ ਆਰੀਅਨ, ਸਾਫ ਪੇਚਾ ਲਾ ਕਿੱਦਾਂ? ਨਹੀਂ, ਸਾ ਸਾਫ ਪੇਚਾ ਕਿੱਦਾਂ ਲਾਉਂਦਾ ਨਾ?
ਆਰੇ ਨੇ ਕਰੀ ਉਹਦਾ ਪੇਚਾ ਲਾ ਹਮਨ।
ਸਾਫ
ਤੁਮਕੜੇ ਮਾਰ ਕੇ ਕਿੱਦਾਂ ਲਾਉਂਦਾ ਨਾ? ਜਦੋਂ ਡੋਰ ਛੱਡਣਾ ਪੇਚਾ ਲੱਗਾ ਸਮਝ ਐ ਐ ਕਰਕੇ, ਐ ਕਰਕੇ ਕਰੀ ਕਰੀ।
ਐ
ਆਪਣੀ ਡਾਤੇ ਸਾਰੀ।
ਪਿੰਨੀ ਵਾਧੂ ਪਿੰਨੀ ਹੁਣੇ ਕਰ ਦੇਣੀ।
ਕਿੰਨੀ ਹੋਵੇ, ਕਿੱਥੇ ਲੱਗਾ ਈ ਗੁੱਡਾ?
ਕਿੱਥੇ ਲੱਗਾ ਗੁੱਡਾ?
ਕਿੰਨੀ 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 ਜ਼ਿਆਦਾ ਹੀ ਗੁੱਡਾ।
ਇਹ ਲੱਗ ਗਿਆ ਜੀ।
ਉੱਡਣ ਨਹੀਂ ਦੇ ਗੁੱਡੀ ਤੇ।
ਉਹ ਸੈਟ ਆਣੀ ਰਾਣੀ ਦਿਆ ਗੁੱਡੂ ਯਾਰ।
ਵੇ ਗੁੱਡਾ ਕਿੰਨਾ ਸੈੱਟ ਆ ਓਏ, ਤੂੰ ਕਹਿੰਦਾ ਗੁੱਡਾ ਨਹੀਂ ਸੈੱਟ।
ਕਿੰਨੂੰ ਕਹਿੰਦੇ ਆ?
ਹਾਂ, ਇੱਕ ਨਾਲ ਇਹਨੂੰ ਮੈਂ ਨਾ ਆਲਾ ਗੁੱਡਾ ਦੇ ਕੇ ਤੇਰੇ ਕੋਲ ਪਤੰਗ ਲੈ ਲਈ।
ਟੋਮੀ ਕਿੰਨੂੰ ਭੌਂਕਣ ਆ? ਟੋਮੀ,
ਟਮੜ
ਚਾਚੂ,
ਟੋਮੀ,
ਟਮੜ
ਇਹ ਰਿਹਾ ਟੋਮੀ ਸਾਡਾ। ਹੈਂ
ਗਲੀ ਦਾ ਰਖਵਾਲਾ।
ਹਾਏ, ਉਹ ਨਾਜ ਗੱਡੀ ਡਾਉਂਦੀ ਉੱਪਰ ਵੇ। ਗੁੱਡੀ ਕਿੱਥੇ ਨਾਜ?
ਨਾਲ ਨਾਲ ਭਾਵੇਂ ਨਾਲ ਨਾਲ ਹੋਣੀ ਹੈ।
ਗੁੱਡੀ ਕਿੱਥੇ ਗੁੱਡੀ?
ਉੱਪਰ ਹਵਾ ਵੀ ਨਹੀਂ ਹੱਥੋਂ ਖਤਮ ਹੋ ਗਈ, ਬੰਨ ਲਾ ਡੋਰ ਕਿਤੇ।
ਆਹੋ।
ਉਹ ਗੁੱਡੀ ਨਾ ਡਾਉਂਦੀ। ਉਹ ਗੁੱਡੀ ਕੋ ਸਿੱਧਾ ਹੱਥ 'ਚ ਹੀ ਭਰਾਵਾ।
ਹਾਂ, ਸਾਡੇ
ਮੇਰੇ ਤੋਂ ਸਿਰਾ ਰਾਤੀ ਠੱਕ ਠੱਕ ਕੌਣ ਕਰਨ ਦਿਆ ਸੀ?
ਕੀ ਪਤਾ।
ਆਵਾਜ਼ ਆਈ ਨਾ?
ਆਹੋ।
ਪਤਾ ਨੀ ਕੌਣ ਠੱਕ ਠੱਕ ਥੋੜੀ ਨਾ ਮਾਰਨ ਦਿਆ ਸੀ।
ਕੀ ਪਤਾ ਕੌਣ ਆਈ ਤੇ ਨਹੀਂ ਕਰਨ ਨਹੀਂ ਭਰਾਵਾ। ਉੱਡਣ ਨਹੀਂ ਦੇਈ ਸਾਡੇ, ਹਵਾ ਹਵਾ ਚੱਲਣ ਦੀ ਆ ਪਰ ਗੁੱਡੀ ਨਹੀਂ ਉੱਡਣ ਦੀ ਅੱਜ।
ਸਕੂਲਾਂ ਨੂੰ ਨਾ ਗਏ ਹੁਣ, ਸਕੂਲ ਤੇ ਸਭ ਦੇ ਖੁੱਲ ਗਏ ਆ।
ਲੈ ਹੁਣ ਇਹ ਟਿਊਸ਼ਨ ਜਾਣ ਦਾ ਟਾਈਮ ਹੋ ਗਿਆ। ਕਿੰਨੇ ਵਜੇ ਜਾਣਾ ਆਰੀਅਨ?
ਸਾਢੇ ਚਾਰ।
ਸਾਢੇ ਚਾਰ ਜਾਣਾ, ਇੱਕ ਘੰਟਾ ਪਿਆ।
ਛੱਡ।
ਉਹਨਾਂ ਡਈਏ ਅੱਡੋ ਚਰਖੜੀ ਨਾਲ ਕਾਲਾ ਸੰਗਲ ਜਿਹੜਾ ਲੈਂਦਾ, ਉਹਦੇ ਨਾਲ ਪੇ ਚਲਾ ਕੇ ਕਾਲੇ ਸੰਗਲ ਲੈਂਦਾ ਕਾਲਾ ਸੰਗਲ।
ਆ ਲੈਣ ਲੈਂਦਾ ਹੀ ਨੀ ਕਾਲਾ ਸੰਗਲ ਤੇ। ਹਾਂ।
ਮਿੱਟੂ ਨੂੰ ਕਹਿਣ ਦੇ ਉਹ ਸ਼ੱਕੀ ਪਤੰਗ ਡਾਉਣੇ ਮੇਰੇ ਕੋ ਪਈ ਆ।
ਪਤੰਗ ਲਾਉਣੀ ਡਈਏ, ਇਹਦੇ ਕੋ ਪਈ ਆ।
ਨਹੀਂ, ਪਤੰਗ ਨਹੀਂ ਤੂੰ।
ਮੈਂ ਵੀ ਲੋਹੜੀ ਤੇ ਡਾਊਂਗਾ ਫਿਰ ਪਤੰਗ।
ਹਾਂ, ਲੋੜੀ ਤੇ ਡਾਈ ਆ ਕਿੱਥੇ
ਓਏ ਲੋਹੜੀ ਤੇ ਤੂੰ ਵੀ ਚਾਚੂ, ਤੁਸੀਂ ਵੀ ਪਤੰਗ ਡਾਣਾ, ਮੈਂ ਵੀ ਇਧਰੋਂ।
ਵਾ ਉਹਨਾਂ ਕੋਠੇ ਡਾਉਣੀ।
ਕੀ?
ਉਹਨਾਂ ਕੋਠੇ, ਉਹਨਾਂ ਕੋਠੇ।
ਕਿੰਨਾ ਉੱਠੇ?
ਹਾਂ, ਆਰੀਅਨ ਨਾਲ ਚੱਲ ਜਾਣਾ ਆਪਣੇ ਮਾਮੂ ਵੱਲ।
ਨਹੀਂ, ਨਹੀਂ
ਹਾਂ,
ਨਹੀਂ ਜਾਣਾ, Plan cancel.
ਜਾਣਾ।
ਬਸ ਫਿਰ ਇੱਥੇ ਉਡਾਵਾਂਗੇ ਫਿਰ।
ਇੱਥੇ ਪਤੰਗ ਡਾਇਆ, ਸਵੇਰੇ ਸਵੇਰੇ ਪਤੰਗ ਵਧਾਵਾਂਗੇ। ਮੈਂ ਵੀ ਪਤੰਗ ਵਧਾਉਂ, ਤੁਸੀਂ ਵੀ ਪਤੰਗ ਵਧਾਇਓ, ਪੇਚਾ ਲਾਉਂਦੇ ਆਪਸ ਚ।
ਹਮ। ਗੁੱਡੇ ਵਾਲੇ ਹੋਣੇ ਆ ਭਰਾ, ਹੁੰਦੇ ਨੇ ਫੱਟ ਗਏ ਮੇਰੇ ਕੋ।
ਐਵੇਂ ਕਿੱਦਾਂ ਫੜੇ?
ਉਹ ਦੂਜੇ ਪੰਜ ਪੰਜ ਰੁਪਏ ਵਾਲੇ ਫੱਟ ਗਏ।
ਕਿੱਦਾਂ, ਕਿੰਨੇ ਦੇ ਲਿਆਂਦੇ ਜੀ?
ਤੀਹ ਰੁਪਏ ਦੇ।
ਬਿੱਟੂ ਪਤੰਗ ਵਾਲੇ ਕੋਲ ਲੈਂਦੇ।
ਹੂੰ, ਤੀਹ ਰੁਪਏ ਦੇ ਬਾਰਾਂ, ਨਹੀਂ ਪੰਜਾਹ ਰੁਪਏ ਦੇ ਆ ਵੀ ਵਿੱਚੇ ਤੇ ਉਹ ਵੀ ਵਿੱਚੇ।
ਬਿੱਟੂ। ਹੈਂ, ਤੀਹ ਰੁਪਏ ਦੇ ਬਾਰਾਂ ਗੁੱਡੇ ਸਾਰੇ ਹੀ ਹੋ ਸੱਚ ਹੈ ਤੇ ਤੀਹ ਰੁਪਏ ਦੇ ਕਿਤ ਕੋਲ ਲੈਂਦੇ ਈ ਹੋ?
ਹੂੰ, ਵੇਖ ਹੀ ਲਏ ਆ ਤੂੰ ਕਿੰਨੇ ਸਾਰੇ ਗੁੱਡੇ ਲੈਂਦੇ ਦੁਕਾਨ ਤੋਂ।
ਕਿਹੜੀ?
ਉਹ ਗੁੱਡੀ ਕਿੰਨੀ ਸੈੱਟ ਹੀ, ਬਾਹਰੋਂ ਖਿੱਚ ਕੇ ਵੇਖ।
ਹੂੰ।
ਆਹੋ, ਗੁੱਡੀ ਸਾ ਲੈਂਦੇ ਕਿਤ ਕੋਈ
ਕਿੱਥੋਂ ਲਿਆਂਦੇ ਜੀ?
ਹੈਂ, ਪ੍ਰਤਾਪ ਨਗਰੋਂ।
ਅਰੋੜਾ ਕੋਲ ਲੈਂਦੇ ਮੇਰੇ ਖਿਆਲ ਇਹਨੇ।
ਰੋਲਾ ਕੋ ਗਏ ਹੋਣੇ ਉਹ ਪੱਕਾ।
ਹਾਂ, ਤੁਹਾਨੂੰ ਠੰਡ ਨੀ ਲੱਗਦੀ ਏ? ਇੰਨੀ ਠੰਡ ਚੱਲਣ ਦੀ ਤੇ ਨਹੀਂ ਤੁਹਾਨੂੰ ਠੰਡ ਨੀ ਲੱਗਦੀ।
ਲੋਹੜੀ ਉੱਤੇ ਵੇਖੋ ਵੈਦਰ।
ਆਹ ਹਵਾ ਵੇਖਦੇ ਆ ਵੈਦਰ ਭਰਾ, ਏਦਾਂ ਦਾ ਮੌਸਮ ਰਹਿਣਾ ਜਿੱਥੋਂ ਤੱਕ ਮੈਨੂੰ ਲੱਗਣ ਦਿਆ ਮੌਸਮ ਦੇ ਪੂਰ ਪੂਰੀ।
ਨੌ ਮੀਟਰ ਵਾਹ ਹਣੀ ਐਡੀ ਹੁੰਦੀ।
ਅੱਜ ਨਹੀਂ ਧੁੱਪ ਲੱਗੀ।
ਹਣੀ ਨੌ ਮੀਟਰ ਵਾਹ ਨਹੀਂ ਹੁੰਦੀ।
ਨੌ ਮੀਟਰ ਵਾ ਇੰਨੀ ਹੁੰਦੀ ਨਾ। ਜਿਆਦੀ ਜਿਆਦੀ ਅੱਜ ਕਿੰਨੀ ਆ?
ਹੂੰ, ਪਤਾ ਨਹੀਂ ਜਿੰਨਾ ਕੀ ਪਤਾ।
ਸਰਚ ਮਾਰੋ।
ਮੈਨੂੰ ਨਹੀਂ ਪਤਾ ਕਿੰਨੀ ਵਾਰ।
ਸੜਕ ਵਾਲੀ ਗੁੱਡਾ ਬੜਾ ਘੈਂਟ ਹੁੰਦੀ ਆ। ਸੜਕ ਵਾਲੀ ਗੁੱਡਾ ਬੜਾ ਘੈਂਟ ਹੁੰਦੀ। ਲੈ ਖੁੱਲ ਗਈ ਉਹ।
ਨਹੀਂ ਬੰਨੀ ਆ। ਉਹ ਕਿੱਥੇ ਗਿਆ ਏਕਮ?
ਇੰਨੀ ਜਾਨ। ਉਹ ਜੀ।
ਓਏ, ਟੇਪ ਲੈ ਕੇ ਆਈ ਓ ਦੁਕਾਨ ਤੋਂ।
ਯਾਰ, ਤੁਹਾਡੀ ਟੇਪ ਕਿੱਥੇ ਆ?
ਵੱਡੀ ਟੇਪ ਇਹਨੂੰ ਪਤਾ ਹੋਵੇ। ਟੇਪ ਫੜ ਲਓ ਦੇਖੋ।
ਵੱਡੀ ਟਾਈਮ ਨਹੀਂ ਪਤਾ ਮੈਨੂੰ ਕਿੱਥੇ ਆ।
ਆਹੋ,
ਇਹ
ਵੱਡੀ ਟੇਪ ਇਹਨੇ ਖਰਾਬ ਕਰਤੀ ਆ ਤੇ ਛੋਟੀ ਲੈਂਦੀ ਤੁਸੀਂ ਇੱਕ ਦਿਨ ਚ ਖਤਮ। ਥੱਲੇ ਗੁੰਝਲ ਪਏ ਨੇ ਨਾਚ ਡੋਰ ਦੇ।
ਵੱਡੀ ਟੇਪ ਨਹੀਂ ਮੈਨੂੰ ਲੱਭਣ ਲੱਭਣ ਦੇ, ਪਤਾ ਨਹੀਂ ਜੋਰ ਤੇ ਮੈਂ ਵੱਡੀ ਟੇਪ ਦੇ।
ਹੂੰ।
ਚਾਚੀ ਚਾਚੀ ਫੜ ਲਈ ਟੇਪ, ਉਹ ਟੇਪ ਪੂਰੀ ਮੈਂ ਟੇਪ ਨਾਲ ਹੀ ਬਣਾਈ।
ਉੱਡਣ ਨਹੀਂ ਦੇਈ ਗੁੱਡੀ ਆ। ਇੱਕ ਤੁਸੀਂ ਡਾਈ ਤੇ ਇੱਕ ਉਹਨੇ, ਦੋ ਗੁੱਡੀਆਂ ਉੱਡਣੀਆਂ ਸਾਰੀਆਂ। ਉਹ ਵੀ ਉਹਨੇ ਲਾ ਲਿਆ ਗੁੱਡਾ ਓਏ। ਉਹ ਉੱਡਣ ਦੀ ਪਤੰਗ, ਉਹ ਉਡਾਉਂਦੇ ਪਤੰਗ ਇੱਕ ਧੁੰਦਿਆ ਨਾ ਇੱਕ ਕੀ ਆ ਇਹ?
ਓਏ, ਉਹ ਵੇ ਦੁਕਾਨ ਨੇ ਅਨੂ ਨੇ ਗੁੱਡਾ ਲਾਤਾ ਕਿੱਥੇ? ਉਹ ਡਾ ਪੁੱਤਰ।
ਉਹ ਰਹਿਣ ਦੇ।
ਉਹ ਜਿਹੜਾ
ਹੁਣੇ ਚਾਰ ਵਜੇ ਥੱਲੇ ਚੱਲ ਜਾਣਾ, ਠੰਡ ਬੜੀ ਆ।
ਮਦਨ ਨਹੀਂ ਆ ਜਿਹੜਾ?
ਆਹੋ, ਪਤਾ ਨਹੀਂ ਉਹਦਾ ਭਰਾ ਉਹਦਾ ਭਰਾ ਥੋੜੀ ਆ, ਉਹ ਚਾਚੇ ਤਾਏ ਦਾ ਹੋਣਾ।
ਚਾਚੇ ਤਾਏ ਦਾ ਨਾ ਦਾ ਅਨੂ ਜਿਹਾ ਅਨੂ ਦਾ।
ਉਹਨੇ ਪਿੰਨੀ ਕਰਨੀ ਭਾਣੇ ਇਹਦੇ ਨਾਲ। ਚੱਲ ਕੋਈ ਨਹੀਂ, ਉਹ ਤੇਰਾ ਕਰ ਲੂ। ਕੀ ਕਰਨ ਆ? ਇਹ ਕਰਨ ਦਾਦੇ।
ਅਰੇ ਨੇ ਗੁੱਡਾ ਲੈ ਕੇ ਆਉਣਾ ਹੀ ਆਪਣਾ ਇੱਧਰ।
ਕਿੰਨੇ?
ਉਹਨੇ ਵੜ ਦੇਣਾ ਤੇਰਾ ਅਨੂ ਨੇ ਨਾਲ ਲਾ।
ਰਹਿਣ ਦੇ, ਖਿੱਚ ਲਾ, ਖਿੱਚ ਲਾ, ਖਿੱਚ ਲਾ।
ਆ ਕੀ ਆ ਗਿਆ?
ਤਾਂ ਹੀ ਕਿਹਾ ਪਿੰਨੀ ਕਰਦੇ ਨੇ। ਅਰੇ ਹਨੀ।
ਗੁੰਝਲ ਕਢਾਉਂਦੇ ਇਹਦੇ।
ਗੁੰਝਲ ਪੇਚਾ ਲਾਉਣਾ ਨਹੀਂ ਆਪਾਂ ਦੇ।
ਇਹ ਗੁੰਝਲ ਪੈਣ ਦੇ ਥੋੜੀ ਤੇ ਡਾ ਉੱਤੇ ਉੱਤੇ ਕਰਕੇ ਡਾਈ ਜਾ।
ਲਾਉਣਾ ਪੇਚਾ ਆ ਰਹੀ ਜਾ ਫਿਰ ਥੱਲੇ ਡੋਰ ਲੈ ਆ ਯਾਰ, ਇਹਦਾ ਗੁੱਡਾ ਫੇਰ ਡੋਂਦਾ ਆ ਰਹੀ। ਹਵਾ ਚੱਲਣ ਦੀ, ਜਿੱਧਰ ਜਿੱਧਰ ਡੋਰ ਜਾਂਦੀ ਉੱਧਰ ਉੱਧਰ ਜਾਣਾ, ਫੇਰ ਗੁੰਝਲ ਨਹੀਂ ਪੈ ਜਾਣਗੇ। ਭਲਾ ਤੈਨੂੰ ਮੈਂ ਕਹਿਣ ਵੀ ਦਿਆਂ।
ਉਹ ਲੈ, ਉਹ ਲੈ, ਉਹ ਲੈ।
ਜਾ ਚਾਚਾ, ਜਿੱਧਰ ਜਿੱਧਰ ਡੋ- ਡੋਰ ਜਾਂਦੀ ਹੁੰਦੀ ਨਾ, ਉੱਧਰ ਉੱਧਰ ਜਾਈ ਜਾ।
ਚੱਲ ਜਾਣ ਦੇ, ਜਾਣ ਦੇ ਤੂੰ, ਜਾਣ ਦੇ, ਜਾਣ ਦੇ ਤੂੰ, ਜਾਣ ਦੇ।
ਕਿੰਨੀ ਹਵਾ ਚੱਲਣ ਦੀ ਅੱਜ!
ਉਹ ਜਿਆਦੀ ਵਾਹ
ਆ ਨੌ ਮੀਟਰ।
ਓਏ ਹੋਏ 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 ਹੋਏ।
ਆ ਨੌ ਮੀਟਰ ਵਾਹ।
ਜੇ ਪਤੰਗ ਡਾ ਦੇ, ਪਤੰਗ ਨੇ ਨਾ ਹੱਥ ਪਾੜਨੇ।
ਪੂਰਾ ਮੈਂ ਕਿਹਾ ਪੂਰਾ।
ਹੈਂ?
ਮੈਂ ਪੂਰਾ ਕੱਟੀ ਜਾਣਾ ਨਾ।
ਹੂੰ ਪੂਰੇ।
ਉਹ ਸਾਡੇ ਗੁੱਡੇ ਸਾਰੇ ਡਿੱਗੇ, ਇੱਕ, ਦੋ, ਤਿੰਨ, ਉੱਥੇ ਵਾਲਾ ਪੰਜਵਾਂ ਤੇ ਉੱਤੇ ਛੇਵਾਂ ਤੇ ਉਹ ਸੱਤਵਾਂ।
ਅੱਜ ਅੱਜ ਇੱਕ ਹਫਤਾ ਹੋ ਗਿਆ ਗੁੱਡੀ ਨਹੀਂ ਉੱਡੀ ਚੰਗੀ ਤਰ੍ਹਾਂ।
ਮੇਰੀ ਨਾਨੀ ਵਾਲੇ ਬੜੀ ਗੁੱਡੀ ਉੱਡ ਗਈ ਉਧਰ।
ਹੂੰ
ਹੁਣ ਵੀ ਉੱਡਦੀ ਆ। ਲੈ ਕੇ ਆਣੇ।
ਪਰਸੋਂ ਗੁੱਡੀ ਉੱਡੂਗੀ।
ਯਾਰ ਵੀਡੀਓ ਬਣਾ ਲਾ ਪਹਿਲੇ, ਮੈਂ ਲੋਹੜੀ ਦਾ ਡਾਂਸ ਕਰਨ ਦਿਆ ਹੁਣ।
ਕਰਾਂ ਕਰ, ਕਿੱਦਾਂ ਕਰਨਾ ਡਾਂਸ?
ਪਤਾ ਨਹੀਂ ਕਿ
ਓਏ ਐ ਵਾਲਾ ਡਾਂਸ, ਐ ਐ ਵਾਲਾ ਕਰਾਂ ਕਰ ਕਰ ਸਹੀ ਜਿੱਦਾਂ ਪਹਿਲਾਂ ਕਰ।
ਉਹ ਮੈਂ ਜੋ ਗੁੱਡਾ ਚੁੱਪ ਕਰਕੇ ਡਿੱਗ ਗਿਆ।
ਕਰੀ।
ਵਧਾ ਲਾ ਓਏ, ਮੈਂ ਗੁੱਜਰ ਕੱਢੀ ਜਾਂਦਾ।
ਓਏ ਕਰ ਐ ਐ ਕਰ ਕਿੱਦਾਂ ਪੁੰਨ ਨਾ ਕਰ।
ਲੈ ਨਾ ਇਹ ਵੀ ਹੱਸਦੀ।
ਇਹ ਟਿਕਟੋਕ ਬੰਦ ਹੋ ਗਈ।
ਉਹ ਤੇ ਕੀ ਆ, ਮੌਜ ਮੌਜ ਵੀ ਬੰਦ ਹੋ ਗਈ।
ਮੌਜ ਤੇ ਮੌਜ ਵੀ ਬੰਦ ਹੋ ਗਈ।
ਅਗਲੇ ਫੁੱਦੂ ਭਰਾ ਇੱਧਰ ਫੁੱਦੂ ਬੰਦੇ। ਉਹ ਡੋਰ ਛੱਡ, ਫੁੱਦੂ ਬੰਦੇ।
ਹੋਰ ਗੱਪ। ਓਏ
ਤੁਸੀਂ ਨਾ ਮੈਨੂੰ ਲਿਆਂਦਾ ਵਾ।
ਹਾਂ
ਨਹੀਂ ਲਿਆਂਦਾ।
ਲਿਆਂਦਾ ਮੈਂ ਇਹ ਮੈਂ ਕਹਿੰਦਾ ਬਾਹਰੋਂ ਪਿੱਛੋਂ ਬਹੁਤ ਗੁੱਡੇ।
ਹਾਂ ਨਾਜ ਇੱਧਰ ਤਾਂ ਕਰ। ਹੂੰ ਦੱਸੋ ਕਿਆ ਕਿਆ? ਚੱਲ ਥੱਲੇ ਚੱਲ ਦਾ ਰਜਾਈ ਚ ਬਹਿ ਜਾ ਤੂੰ ਪੁੱਤ,
ਤਾਂ ਮੈਂ ਤੋਂ ਨਿਕਲਿਆ ਨਿਕਲਣ ਦੇ।
ਰਜਾਈ ਚ ਬਹਿ ਜਾ। ਡੋਰ ਹੀ ਪੈਰਾਂ ਚ।
ਓਏ ਡੋਰੀ।
ਮੇਰਾ ਗੁੱਡਾ ਹੀ ਉਧਰ ਜਾਈ ਜਾਂਦਾ ਈ ਆ।
ਢਿੱਲ ਛੱਡ ਭਲਾ ਕਿੱਧਰ ਨੂੰ ਬਾਹ ਛੱਡ ਦੇ ਭਲਾ ਕਹਿਣੋਂ ਜਾਂਦਾ ਗੁੱਡਾ।
ਲੈ ਵਾਹ ਸਿੱਧੀ ਹੋ ਗਈ ਆ। ਵਾਹ ਭਰਾ ਸਿੱਧੀ ਹੋ ਗਈ ਜੇ। ਲੈ ਤੇ ਤੂੰ ਕੜਕੀ ਲੱਗ ਗਈ ਨਾ। ਵੇ ਕੜਕੀ ਲੱਗ।
ਆ ਆ ਢਿੱਲ ਛੱਡ ਦੇ, ਢਿੱਲ ਛੱਡ ਦੇ ਆ ਰਹੀ।
ਹੁਣ ਤੂੰ ਮੈਨੂੰ ਡੋਰ ਦੇਂਗਾ?
ਇਹ ਡੋਰ ਦੂੰਗਾ, ਮੇਰੇ ਤੋਂ ਕੋਈ ਡੋਰ ਡੋਰ ਨਹੀਂ ਹੁੰਦੀ।
ਉਹ ਬਸ ਹੁਣ।
ਹਣੀ
ਗਪੜੀ ਬਾਲੇ ਭਈਆ ਤੋਂ ਵੀ ਜ਼ਿਆਦਾ
ਹਣੀ
ਨਾ ਡੋਰੀ।
ਗਪੜੀ
ਓਏ
ਓਏ ਪੈ ਗਿਆ ਗੁੱਜਰ।
ਕਰਤਾ ਹੀ ਕੰਮ। ਕੱਢ ਪੈ ਗਏ ਗੁੰਜਰ।
ਮੈਂ ਕੱਢਣੇ ਹੁਣ ਜੀ, ਮੈਂ ਕੱਢਣੇ ਗੁੱਡਣੇ।
ਠੀਕ ਆ, ਆਵੋ ਕੱਢ, ਮੈਂ ਧੋਣ ਵੜ ਦੂੰ।
ਮੈਂ ਪਹਿਲਾਂ ਕੱਢ ਤੇ ਹੁਣ ਨਹੀਂ ਨਾ ਆਏ ਆਪਣੇ ਗੁੱਜਰ ਗੁੱਜਰ ਕਰਨੇ। ਚੱਲ ਥੱਲੇ ਚੱਲੀਏ ਆਪਾਂ।
ਕੱਲਰ ਪਈ ਗੁੱਡਾ ਇਹਦੇ।
ਜੀ ਆਰੀਅਨ ਨੇ ਡਾਤਾ ਫੇਰ ਗੁੱਡਾ ਵਧਾ।
ਲੋਹੜੀ ਮੰਗਣਾ ਵੀ।
ਲੋਹੜੀ ਮੰਗਣ ਆਈਆਂ।
ਲੋਹੜੀ ਸਾਡੇ ਜੀਵੇ ਜੋੜੀ ਜੋੜੀ ਦਾ ਵੇਵਾ ਸਾਨੂੰ ਫੁੱਲ ਦੀ ਨਚਾ ਪਾ ਮਾਈ ਪਾ, ਕਾਲੇ ਕੁੱਤੇ ਨੂੰ ਵੀ ਪਾ, ਕਾਲਾ ਕੁੱਤਾ ਦਰ ਦਰ ਤੁਹਾਡੇ ਜੀਣ ਮੱਝਾਂ, ਸੱਤਾਂ ਪੁੱਤਾਂ ਦੀ ਕਮਾਈ ਤੁਹਾਡੀ ਨੂੰਹ ਕਰੇ ਆਈ, ਸੱਤ ਪਿੰਨੀਆਂ ਲੈ ਆਈ, ਸਾਨੂੰ ਅੱਧੀ ਅੱਧੀ ਆਈ, ਤੁਹਾਨੂੰ ਪੂਰੀ ਪੂਰੀ ਆਈ।
Happy Lohri.
Happy Lohri.
ਗੁੱਡਾ ਇੱਥੇ ਆ।
ਦੇ ਦੇ ਉਹਨਾਂ ਨੂੰ ਪੈਸੇ।
ਆਹੋ ਵਧਾ ਕੇ ਨਾ ਆ ਰਹੀ ਨਾ, ਪਿੱਛੇ ਆ, ਪਿੱਛੇ ਆ, ਵਧਾ ਕੇ ਥੱਲੋਂ ਚੱਕ ਦੇ।
ਦਸ
ਹੈਂ
ਛੜਕੇ ਮਾਰ ਮਾਰ ਕੇ
ਇੱਥੋਂ ਉਹ ਫਿਰ ਇੱਥੇ ਨਾਲ ਅੱਗੇ ਜਾਣਾ, ਇੱਥੇ ਆ। ਥੱਲੇ ਕਰ ਗੁੱਡਾ, ਬੇਵਾਹ ਚ ਨਾ ਖੜੀ।
ਹੁਣ ਕਰਾਂ ਬੇਵਾ ਨਹੀਂ ਆ ਇੱਧਰ ਨੂੰ ਆ ਜੀ।
ਆਓ ਥੱਲੇ ਉੱਡਣ ਚਾਪੇ ਚਲਾ ਲਈਏ ਪੁੱਤ। ਹੱਥ ਮਾਰਾਂ ਤੇ ਸਾਫ।
ਚਲੋ ਮੈਂ ਆਲ ਆਲਾ ਲਾ ਦੋ, ਲਾ ਦੋ, ਲਾ ਦੋ, ਲਾ ਦੋ।
ਪਰੇ ਲੈ ਗਿਆ।
हेलो गाइस,
ये देखो गाइस, सीरत और नाज आई हैं आज।
हेलो गाइस, हम गुड्डी उड़ा रहे हैं।
ये देखो चाचू और वो रही गुड्डी। वो देखो गाइस, वो देखो, वो लोहड़ी मांगने आई है। वो रहा हमारा गुड्डा। ये असरियां दोनों, ये दोनों असरियां और ये चाचू है, चाचू भी असरा है और हमारा गुड्डा भी असरा है। हमारा गुड्डा ਥੱਲੇ ਵੜ ਗਿਆ, अब पता नहीं क्या होगा गाइस। हमारा गुड्डा ਥੱਲੇ ਵੜ ਗਿਆ। ਕਿੱਥੇ ਚਾਚੂ? ਅੱਛਾ, ਓਏ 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 ਓਏ, ਲੱਗ ਗਿਆ ਵਿੱਚ। ਆ ਲੈ ਚਾਚੂ ਫੜ।
ਪਿੱਛੜ ਲੱਗਾ ਰੋ, ਪਿੱਛੜ ਲੱਗਾ।
ਮੈਂ ਲਾਨਾ, ਮੈਂ ਲਾਨਾ, ਫੜ
ਰੋਜਾ ਬਾਈ, ਇੱਕੋ ਮੁੱਕ ਮੁੱਕਾ, ਇੱਕੋ ਮੁੱਕਾ, ਇੱਕ ਮੁੱਕਾ।
ਫੜ। ਉਹਨੇ ਘਰੇ ਲੈ ਆਏ ਨਾ ਚਾਚੂ, ਉਹਨੇ ਘਰੋਂ ਡਾਇਆ ਵਾ, ਉਹਨੇ ਘਰੇ ਲੈ ਆਏ ਨਹੀਂ ਉਹ। ਚਾਚੂ, ਉਹਨੇ ਘਰੇ ਲੈ ਆਏ ਨਹੀਂ, ਉਹਨੇ ਘਰੋਂ ਡਾ ਘਰ ਲੈ ਆਏ ਨਾ।
ਨਹੀਂ ਖੜਦਾ।
ਜਦੋਂ ਮੈਂ ਕਿਹਾ ਉਹ ਅਭੀ ਆਓ, ਉਹਨੇ ਘਰੇ ਲੈ ਆਏ ਨਾ, ਉਹਨੇ ਘਰੇ ਲੈ ਆਏ ਨਾ, ਉਹਨੂੰ ਜਾਣ ਦੇ।
ਲੈ ਫੜ ਫਿਰ। ਫਿਰ ਰਹਿਣ ਦੇ ਫਿਰ। ਲੈਣ ਦੀ ਘਰੇ ਗੁੱਡੀ ਆ ਰਹੀਆਂ ਨੇ। ਆਰੀਨ ਜੋੜ ਲਾ।
ਐਵੇਂ ਜੋੜ ਲਾ,
ਕੀ ਕਰਨਾ ਇਹਨੂੰ ਫਿਰ?
ਸੁੱਟ ਦਿੰਦੇ ਪਾਣੀ ਜਿੱਦਾਂ ਸੁੱਟੀ ਦੀ।
ਕਿੱਦਾਂ ਸੁੱਟ ਫਿਰ, ਫੜ ਲੱਗਾ।
ਆ ਗਿਆ।
ਚਲੋ ਵੀ ਨਾ ਆਜ ਕਿੱਥੇ ਚੜਿਆ ਵਾਂ? ਗੁੱਡੀਆਂ ਉੱਡਣ ਦੀਆਂ ਵੀ ਆ, ਹਵਾ ਵੀ ਆਂਦੀ ਆ, ਹਵਾ ਨਹੀਂ, ਬੱਦਲ ਬੜੀ, ਧੁੰਦ ਬੜੀ ਪੈ ਗਈ ਆ। ਕੀ ਕਰੀਏ ਹੁਣ? ਕੱਲ ਦਾ ਦਿਨ ਆ, ਪਰਸੋਂ ਲੋਹੜੀ ਆ। ਹੁਣ ਵੇਖਦੇ ਆ ਕਿਸ ਤਰ੍ਹਾਂ ਦਾ ਮੌਸਮ ਹੁੰਦਾ।